ਧੰਨ ਧੰਨ ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ Ludhiana ਦੇ ਬੱਸ ਸਟੈਂਡ ਨੇੜੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੂਰੀਆਂ ਛੋਲਿਆਂ ਦਾ ਲੰਗਰ ਲਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸਾਡੀ ਟੀਮ ਦੇ ਵੱਲੋਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਅਤੇ ਸਮੇਂ-ਸਮੇਂ ਸਿਰ ਸਮਾਜ ਭਲਾਈ ਦੇ ਕੰਮ ਹੀ ਉਹਨਾਂ ਦੀ ਸੰਸਥਾ ਵੱਲੋਂ ਕੀਤੇ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਲੰਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਕੇ ਲੰਗਰ ਲਗਾਏ ਗਏ ਹਨ ਤੇ ਸ਼ਾਮ ਨਗਰ ਬੱਸ ਸਟੈਂਡ, ਸ਼ਾਮ ਨਗਰ ਰੋਡ ਤੇ।
ਕਿੰਨੇ ਤੋਂ ਕਿੰਨੇ ਲੰਗਰ ਚੱਲੇ, ਕਿੰਨੇ ਤੋਂ ਚੱਲੂਗਾ?
ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਜੀ ਸਵੇਰੇ 8 ਵਜੇ ਲੰਗਰ ਸ਼ੁਰੂ ਹੋ ਗਏ ਸਨ, ਜੋ ਕਿ ਆਪ ਜੀ ਦੇ ਹਿਸਾਬ ਨਾਲ ਦੇਖ ਹੀ ਰਹੇ ਹੋ ਤੁਸੀਂ, ਲੰਗਰ ਚੱਲ ਰਿਹਾ।
ਸਿੱਖ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਮੈਸੇਜ ਇਹੀ ਦਿੱਤਾ ਜਾ ਰਿਹਾ, ਗੁਰੂ ਮਹਾਰਾਜ ਕਿਰਪਾ ਕਰਨ ਕਿ ਆਪਣਾ ਸਿੱਖੀ ਸਰੂਪ ਸੰਭਾਲੋ। ਜੋ ਗੁਰੂ ਮਹਾਰਾਜ ਦੇ ਬੱਚਿਆਂ ਨੇ ਸਾਡੇ ਵਾਸਤੇ ਕੀਤਾ ਹੈ, ਪੂਰੇ ਸੰਸਾਰ ਵਾਸਤੇ ਕੁਰਬਾਨੀ ਕੀਤੀ ਹੈ ਜੀ। ਨਸ਼ੇ ਛੱਡੋ ਤੇ ਆਪਣੇ ਆਪ ਨੂੰ ਸੰਭਾਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਕਰ ਰਹੇ ਨੇ।
ਇਹ ਜੀ ਪਿਛਲੇ ਜਦੋਂ ਦਾ ਨਵਜੋਤ ਨੇ ਇੱਥੇ ਸ਼ਾਪ ਖੋਲ੍ਹੀ ਆ, ਇਹ ਉਦੋਂ ਤੋਂ ਹੀ ਇਹ ਲੰਗਰ ਦੀ ਸੇਵਾ ਹਰ ਸਾਲ ਨਿਭਾਉਂਦੇ ਨੇ ਤੇ ਇਹ ਬਹੁਤ ਵਧੀਆ ਕੰਮ ਕਰ ਰਹੇ ਆ। ਇਹਨਾਂ ਨੇ ਕਦੀ ਵੀ ਕਿਸੇ ਕੋਲੋਂ ਵੀ ਇਸ ਲੰਗਰ ਦੇ ਵਿੱਚ ਸੇਵਾ ਬਾਬਾ ਜੀ ਆਪਣੇ ਆਪ ਹੀ ਕਰਵਾਉਂਦੇ ਆ ਇਹਨਾਂ ਵੱਲੋਂ। ਤੇ ਅਸੀਂ ਇਹ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਪ੍ਰਮਾਤਮਾ ਸਭ ਨੂੰ ਸਿੱਖੀ ਦੇ ਨਾਲ ਲੜ ਨਾਲ ਲਾ ਕੇ ਰੱਖਣ ਤੇ ਜਿਹੜੇ ਆਹ ਨਸ਼ੇ ਨੇ ਤੇ ਨਸ਼ਿਆਂ ਨੂੰ ਤਿਆਗ ਕੇ ਆਪਣਾ ਸਿੱਖੀ ਜੀਵਨ ਦੇ ਨਾਲ ਜੁੜਨ ਤੇ ਇਹ ਸਾਰੀਆਂ ਜਿਹੜੀਆਂ ਲਾਮਤਾਂ ਨੇ ਨਸ਼ੇ ਦੀਆਂ ਸਾਰੀਆਂ ਤਿਆਗਣ। ਸਾਡਾ ਇੱਕੋ ਹੀ ਮੈਸੇਜ ਆ ਕਿ ਸਾਰੇ ਪੰਜਾਬੀ ਭਰਾਵਾਂ ਨੂੰ ਕਿ ਤੁਸੀਂ ਨਸ਼ਾ ਛੱਡ ਕੇ ਆਪਣੇ ਗੁਰੂ ਮਹਾਰਾਜ ਦੇ ਲੜ ਲੱਗੋ ਤੇ ਇਹ ਜਿਹੜੀ ਸਾਹਿਬਜ਼ਾਦਿਆਂ ਦੀ ਦਿੱਤੀ ਗਈ ਕੁਰਬਾਨੀ ਆ, ਇਹਨੂੰ ਹਮੇਸ਼ਾ ਆਪਣੇ ਦਿਲ ਵਿੱਚ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਸ ਸਟੈਂਡ ਦੇ ਲਾਗੇ ਵਾਰਡ ਨੰਬਰ 73 ਸ਼ਾਮ ਨਗਰ ਰੋਡ ਤੇ ਨਵਜੋਤ ਚਿਕਨ ਜੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਵੇਂ ਚਾਰ ਸਾਹਿਬਜ਼ਾਦੇ ਦੀ ਯਾਦ 'ਚ ਲੰਗਰ ਲਾਇਆ ਗਿਆ। ਸਵੇਰੇ 8 ਵਜੇ ਦਾ ਲੰਗਰ ਚੱਲ ਰਿਹਾ ਵਾ ਤੇ ਮਹਾਰਾਜ ਨੂੰ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਨੌਜਵਾਨ ਵੀਰ ਆ, ਉਹਨਾਂ ਨੂੰ ਬੁਲਾਉਂਦੇ ਹਾਂ ਕਿ ਜਿਵੇਂ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਕਲਚਰ ਹੈ, ਇਹ ਜਿਹੜਾ ਨਸ਼ਾ ਛੱਡੋ ਕੋਹੜ ਵੱਢੋ, ਤੇ ਆ ਆਪਣੇ ਜਿਹੜੀਆਂ ਗੁਰੂ ਮਹਾਰਾਜ ਦਿੱਤੀਆਂ ਕੁਰਬਾਨੀਆਂ ਨੇ, ਆਪਾਂ ਨੂੰ ਉਹਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਲੰਗਰ ਤੇ ਸੇਵਾ ਕਰਨੀ ਚਾਹੀਦੀ ਹੈ। ਨਸ਼ਾ ਛੱਡ ਕੇ ਚੰਗੇ ਪਾਸੇ ਤੁਰਨਾ ਚਾਹੀਦਾ, ਇੱਕ ਲੋਕਾਂ ਨੂੰ ਚੰਗਾ ਮੈਸੇਜ ਦੇ ਕੇ ਸੇਵਾ ਕਰਨੀ ਚਾਹੀਦੀ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।